ਦਰਦ ਦੁਖ ਭੰਜਨਾ। ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕਿਰਪਾ ਦਇਆ ਕੀਤੀ ਹੈ, ਸਵਾਸ ਬਖਸ਼ੇ ਨੇ, ਜੀਵਨ ਦਿੱਤਾ ਹੈ, ਤੰਦਰੁਸਤੀਆਂ ਬਖਸ਼ੀਆਂ, ਉਦਮ ਬਖਸ਼ਿਆ, ਆਪਣੀ ਗੋਦ ਬਖਸ਼ੀ ਹੈ। ਆਓ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਬੈਠ ਕੇ ਗੁਰੂ ਦੀ ਅਸੀਸ ਪ੍ਰਾਪਤ ਕਰ ਲਈਏ, ਗੁਰੂ ਦਾ ਪਿਆਰ ਪ੍ਰਾਪਤ ਕਰ ਲਈਏ, ਮਿਹਰ ਪ੍ਰਾਪਤ ਕਰ ਲਈਏ। ਜਦੋਂ ਮਿਹਰ ਪਿਆਰ ਪ੍ਰਾਪਤ ਕਰ ਹੋਵੇ, ਗੁਰੂ ਤੋਂ ਪ੍ਰਾਪਤ ਕਰ ਹੋ ਜਾਵੇ ਜਾਂ ਮਿਲ ਜਾਵੇ, ਬੰਦੇ ਦਾ ਜੀਵਨ ਤੇ ਜ਼ਿੰਦਗੀ ਜਿਹੜੀ ਹੈ ਬਦਲ ਜਾਂਦੀ ਹੈ। ਆਪਾਂ ਕਿਸੇ ਭਜਨ ਬੰਦਗੀ ਵਾਲੇ ਬੰਦੇ ਨੂੰ ਅਕਸਰ ਕਈ ਵਾਰ ਕਹਿੰਦੇ ਹਾਂ, ਆ ਜੀ ਸਾਡੇ ਬੱਚੇ ਨੂੰ ਪਿਆਰ ਦਿਓ, ਪਿਆਰ, ਅਸੀਸ। ਪਿਆਰ ਅਸੀਸ ਦੇ ਵਿੱਚ ਕੀ ਹੈ? ਉਹਦੇ ਵਿੱਚ ਇੱਕ ਬਖਸ਼ਿਸ਼ ਹੈ, ਇੱਕ ਬਰਕਤ ਹੈ। ਕੁਦਰਤੀ ਇਹ ਸਾਡੀ ਧਾਰਨਾ ਹੈ ਕਿ ਜਦੋਂ ਕਿਸੇ ਸੀਸ ਤੇ ਹੱਥ ਰੱਖਿਆ ਜਾਂਦਾ, ਸਿਰ ਤੇ ਹੱਥ ਰੱਖਿਆ ਜਾਂਦਾ, ਪਿਆਰ ਦਿੱਤਾ ਜਾਂਦਾ ਹੈ ਤੇ ਅਸੀਸ ਮਿਲਦੀ ਹੈ, ਖੁਸ਼ੀਆਂ ਮਿਲਦੀਆਂ ਹਨ। ਤੇ ਗੁਰੂ ਮਹਾਰਾਜ ਜੀ ਕਹਿੰਦੇ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਿਸ ਦੇ ਸਿਰ ਦੇ ਉੱਪਰ, ਸੀਸ ਦੇ ਉੱਪਰ ਮਹਾਰਾਜ ਜੀ ਆਪਣੀ ਮਿਹਰ ਕਿਰਪਾ ਰੂਪੀ ਬਾਂਹ ਜਾਂ ਹੱਥ ਰੱਖ ਦਿੰਦੇ ਹਨ, ਉਹਨੂੰ ਵੀ ਪਿਆਰ ਮਿਲ ਜਾਂਦਾ। ਜਿਹਨੂੰ ਗੁਰੂ ਦਾ ਪਿਆਰ ਮਿਲ ਜਾਂਦਾ, ਹੋਰ ਦੁਨੀਆ ਵਿੱਚ ਉਸ ਨੂੰ ਕੋਈ ਚੀਜ਼ ਦੀ ਜ਼ਰੂਰਤ ਰਹਿ ਨਹੀਂ ਜਾਂਦੀ। ਸਭ ਤੋਂ ਕੀਮਤੀ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ ਵੀ ਗੁਰੂ ਦਾ ਪਿਆਰ ਹੀ ਹੈ, ਪ੍ਰੇਮ ਹੈ। ਬਹੁਤ ਵੱਡੀ ਦਾਤ ਹੈ। ਜਿੰਨੇ ਅਸੀਂ ਇੱਥੇ ਆਉਂਦੇ ਹਾਂ, ਜਿਹੜੇ ਭਾਵਨਾ ਦੇ ਨਾਲ ਆਪਾਂ ਮਹਾਰਾਜ ਦੇ ਚਰਨਾਂ 'ਚ ਬਹਿੰਦੇ ਹਾਂ, ਨਤਮਸਤਕ ਹੁੰਦੇ ਹਾਂ, ਵਾਕਈ ਸਾਨੂੰ ਸੱਚਮੁੱਚ ਪਿਆਰ ਮਿਲਦਾ, ਅਸੀਸ ਮਿਲਦੀ ਹੈ। ਦੇਹੋ ਸੱਜਣਾ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਸੋ ਮਹਾਰਾਜ ਫਰਮਾਨ ਕਰਦੇ ਨੇ, ਅੱਜ ਦਾ ਉਹ ਸ਼ਬਦ ਆਸਾ ਦੀ ਵਾਰ ਦਾ ਛੇਵਾਂ ਛੱਕਾ ਸ਼ਲੋਕ ਤੇ ਪੌੜੀ ਦੀ ਵਿਚਾਰ ਪ੍ਰਾਪਤ ਕਰਦੇ ਆ। ਮਹਾਰਾਜ ਫਰਮਾਨ ਕਰਦੇ, ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਬਾਲੀ RAM ਰਾਜੇ।
ਹੇ ਮੇਰੇ ਮਾਲਕ, ਮੈਂ ਜੀਵ ਇਸਤਰੀ ਇੱਕ ਬੜੀ ਅੰਦਰੋਂ ਭਾਵਨਾ ਦੇ ਨਾਲ, ਇੱਕ ਬਹੁਤ ਹੀ ਅੰਦਰੋਂ ਸ਼ਰਧਾ ਦੇ ਨਾਲ, ਪਰ ਇੱਕ ਅਣਜਾਣ ਰੂਪ ਦੇ ਵਿੱਚ ਤੇਰੇ ਉਸ ਦਰ ਤੇ, ਤੇਰੇ ਉਸ ਰਾਹ ਤੇ ਖਲੋਤੀ ਹਾਂ ਤੇ ਤੈਨੂੰ ਉਡੀਕ ਰਹੀ ਹਾਂ। ਮੈਂ ਤੇਰੇ ਘਰ ਦਾ ਰਾਹ ਪੁੱਛਦੀ ਹਾਂ। ਪੰਥ ਦਸਾਵਾ ਨਿਤ ਖੜੀ, ਖੜੀ ਵਰਤਿਆ ਇਸਤਰੀ ਲਿੰਗ। ਪੰਥ ਦਸਾਵਾ ਨਿਤ ਖੜੀ, ਮੁੰਦ ਜੋਬਨ ਬਾਲੀ RAM ਰਾਜੇ। ਮੁੰਦ ਜੀਵ ਇਸਤਰੀ, ਜੋਬਨ ਜਵਾਨੀ ਦੇ ਵਿੱਚ, ਮਤਲਬ ਜਵਾਨੀ ਦਾ ਮਤਲਬ ਇੱਥੇ ਹੋਸ਼ੋ ਹਵਾਸ। ਇਹ ਨਹੀਂ ਵੀ ਬਜ਼ੁਰਗ ਜਿਹੜੀ ਕੋਈ ਇਸਤਰੀ ਹੋਏਗੀ, ਉਹ ਨਹੀਂ ਮਤਲਬ ਉਸ ਦੇ ਰਾਹ ਨੂੰ ਦੇਖਦੀ ਹੋਵੇਗੀ, ਇਹ ਨਹੀਂ। ਮਤਲਬ ਉਸ ਦੇ ਵਿੱਚ ਤਾਕਤ ਹੋਵੇ, ਹੋਸ਼ੋ ਹਵਾਸ ਹੋਵੇ, ਉਹਦਾ ਦਿਮਾਗ ਕੰਮ ਕਰਦਾ ਹੋਵੇ, ਰਿਸ਼ਟ ਪੁਸ਼ਟ ਹੋਵੇ, ਸਹੀ ਹੋਵੇ, ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ। ਤੇ ਮੈਂ ਇਸ ਤਰ੍ਹਾਂ ਬਿਲਕੁਲ ਚੇਤੰਨ ਹੋ ਕੇ ਤੇਰੇ ਉਸ ਘਰ ਦਾ ਰਾਹ, ਤੇਰੇ ਉਸ ਦਰ ਤੇ ਜਾ ਕੇ ਜਾਂ ਤੇਰੇ ਉਸ ਰਾਹ ਦੇ ਵਿੱਚ ਖੜ੍ਹ ਕੇ ਮੈਂ ਪੁੱਛ ਰਹੀ ਹਾਂ, ਮੁੰਦ ਜੋਬਨ ਬਾਲੀ RAM ਰਾਜੇ। ਹਰ ਹਰ ਨਾਮ ਚਿਤਾਏ ਗੁਰ, ਹਰ ਮਾਰਗ ਚਾਲੀ। ਹੇ ਮੇਰੇ ਸਤਿਗੁਰੂ ਜੀ, ਹੇ ਮੇਰੇ ਮਾਲਕ ਜੀ, ਮੇਰੇ ਤੇ ਮਿਹਰ ਕਰੋ, ਮੈਨੂੰ ਆਪਣੇ ਉਸ ਮਾਲਕ ਦਾ ਜਿਹੜਾ ਨਾਮ ਹੈ ਉਹ ਚੇਤੇ ਕਰਵਾਉਂਦੇ ਰਹੋ। ਹਰ ਹਰ ਨਾਮ ਚਿਤਾਏ ਗੁਰ, ਮੈਂ ਉਹਨੂੰ ਚੇਤੇ ਰੱਖਾਂ, ਮੈਂ ਉਹਨੂੰ ਯਾਦ ਰੱਖਾਂ। ਆਪਾਂ ਰੋਜ਼ ਆਉਂਦੇ ਹਾਂ ਤੇ ਸਾਨੂੰ ਚੇਤਾ ਆ ਹੀ ਜਾਂਦਾ ਹੈ ਮਹਾਰਾਜ ਦਾ, ਜਦੋਂ ਅਸੀਂ ਕਥਾ, ਕੀਰਤਨ, ਨਿਤਨੇਮ ਸਰਵਣ ਕਰਦੇ ਹਾਂ। ਬਸ ਇੱਦਾਂ ਹੀ ਮਹਾਰਾਜ ਜੀ ਕਹਿੰਦੇ, ਭਾਈ ਮੇਰੇ ਤੇ ਮਿਹਰ ਕਰ, ਮੈਨੂੰ ਚੇਤੇ ਕਰਾਉਣ ਵਾਲੇ ਮਿਲਾ। ਹਰ ਹਰ ਨਾਮ ਚਿਤਾਏ ਗੁਰ, ਹਰ ਮਾਰਗ ਚਾਲੀ, ਤਾਂ ਜੋ ਮੈਂ ਉਸ ਰਸਤੇ ਤੇ ਤੁਰਿਆ ਰਹਾਂ ਜਾਂ ਤੁਰੀ ਰਹਾਂ। ਮੈਨੂੰ ਤੇਰੇ ਨਾਲ ਜੋੜਨ ਵਾਲੇ ਚਾਹੀਦੇ ਨੇ, ਮੈਨੂੰ ਤੈਨੂੰ ਯਾਦ ਕਰਾਉਣ ਵਾਲੇ ਚਾਹੀਦੇ ਨੇ। ਤੇਰੇ ਨਾਲੋਂ ਤੋੜਨ ਵਾਲੇ, ਤੇਰੀ ਯਾਦ ਨੂੰ ਭੁਲਾਉਣ ਵਾਲਿਆਂ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਤੇਰੇ ਨਾਲ ਜੋੜਨ ਵਾਲਿਆਂ ਦੀ ਜ਼ਰੂਰਤ ਹੈ। ਜਿਹੜਾ ਗੁਰੂ ਦੇ ਨਾਲ ਜੋੜਦਾ ਹੈ, ਉਹਦੀ ਸੰਗਤ ਹੋਣੀ ਚਾਹੀਦੀ ਹੈ। ਜਿਹੜਾ ਗੁਰੂ ਦੇ ਨਾਲ ਨਹੀਂ ਜੋੜਦਾ, ਉਹਦੇ ਤੋਂ ਕਿਨਾਰਾ ਹੋਣਾ ਚਾਹੀਦਾ, ਦੂਰੀ ਹੋਣੀ ਚਾਹੀਦੀ ਹੈ। ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ।
ਮੇਰੇ ਮਨ ਵਿੱਚ ਤੇਰੇ ਨਾਮ ਦਾ ਸਹਾਰਾ ਹੈ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਜਿਸ ਦੀ ਬਰਕਤ ਦੇ ਨਾਲ ਮੈਂ ਆਪਣੇ ਅੰਦਰ ਬਲ ਰਹੀ ਹਉਮੈ ਦੀ ਅੱਗ ਨੂੰ ਸਾੜ ਦਿਆਂ। ਮੇਰੇ ਤੇ ਮਿਹਰ ਦਇਆ ਕਰ, ਮੇਰੇ ਮਨ ਤਨ ਨਾਮ ਆਧਾਰ ਹੈ। ਮੇਰਾ ਮਨ, ਮੇਰਾ ਤਨ ਤੇਰਾ ਨਾਮ ਜਿਹੜਾ ਉਹਦਾ ਆਧਾਰ ਬਣ ਜਾਏ, ਤਾਂ ਜੋ ਅੰਦਰ ਜਲ ਰਹੀ ਹਉਮੈ ਦੀ ਅਗਨੀ ਨੂੰ ਮੈਂ ਸ਼ਾਂਤ ਕਰ ਸਕਾਂ, ਬੁਝਾ ਸਕਾਂ। ਹਉਮੈ ਬਿਖ ਜਾਲੀ, ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਇਸ ਦਾਸ ਨੂੰ ਨਾਨਕ ਦੇ ਨਾਲ ਮਿਲਾ ਦੇ ਜਾਂ ਗੁਰੂ ਦੇ ਨਾਲ ਮਿਲਾ ਦੇ, ਕਿਉਂਕਿ ਗੁਰ ਪਰਮੇਸ਼ਰ ਏਕੋ ਜਾਨ, ਉਹ ਇੱਕੋ ਹੀ ਹੈ। ਜਨ ਨਾਨਕ ਸਤਿਗੁਰ ਮੇਲ ਹਰ, ਮੈਨੂੰ ਸਤਿਗੁਰੂ ਨੂੰ ਮਿਲਾ ਦੇ ਜਾਂ ਮੈਨੂੰ ਰੱਬ ਨੂੰ ਮਿਲਾ ਦੇ, ਹਰ ਹਰ ਮਿਲਿਆ ਬਨਵਾਲੀ। ਸੋ ਗੁਰੂ ਦੇ ਰਾਹੀਂ ਮੈਨੂੰ ਪਰਮਾਤਮਾ ਦੇ ਬਾਰੇ ਪਤਾ ਲੱਗਦਾ। ਪਰਮਾਤਮਾ ਤੇ ਗੁਰੂ ਦੇ ਵਿੱਚ ਫਰਕ ਕੋਈ ਨਹੀਂ ਹੈ, ਇੱਕੋ ਹੀ ਵਰਗੇ ਨੇ, ਗੁਣ ਇੱਕੋ ਹੀ ਤਰ੍ਹਾਂ ਦੇ ਨੇ। ਇਹ ਹੈ ਵੀ ਉਸ ਨੂੰ ਅਸੀਂ ਨਿਰੰਕਾਰ ਕਹਿ ਦਿੰਦੇ ਹਾਂ, ਰੱਬ ਕਹਿ ਦਿੰਦੇ ਹਾਂ, ਤੇ ਗੁਰੂ ਵੀ ਸਾਡੇ ਲਈ ਨਿਰੰਕਾਰ ਹੀ ਹੈ, ਰੱਬ ਹੀ ਹੈ। ਆਪਾਂ ਵੈਸੇ ਬਾਣੀ ਨੂੰ ਵੀ ਕਹਿ ਦਿੰਦੇ ਹਾਂ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਬਾਣੀ ਵੀ ਪਰਮਾਤਮਾ ਹੀ ਹੈ। ਉਹ ਤੇ ਹਰ ਚੀਜ਼ ਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਉਹ ਪਰਮਾਤਮਾ ਹੀ ਹੈ। ਸੋ ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ, ਮੈਨੂੰ ਗੁਰੂ ਦੇ ਨਾਲ ਮਿਲਾਉਣ ਵਾਲਾ ਮੇਰਾ ਸਤਿਗੁਰ ਮੈਨੂੰ ਮਿਲਿਆ ਹੋਇਆ ਹੈ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਸਰੀਅਤ ਪੜ੍ਹ ਪੜ੍ਹ ਕਰੈ ਵਿਚਾਰ। ਮੁਸਲਮਾਨ ਜਿਹੜੇ ਨੇ, ਇੱਥੇ ਇਸ ਸ਼ਲੋਕ ਦੇ ਵਿੱਚ ਵਡਿਆਈ ਆ ਰਹੀ ਹੈ, ਸਾਰੇ ਆਪਣੇ ਆਪਣੀ ਸ਼ਰ੍ਹਾ ਮਰਿਆਦਾ ਤੇ ਧਰਮ ਦੀ ਵਡਿਆਈ ਕਰਦੇ ਨੇ। ਮੁਸਲਮਾਨਾਂ ਸਿਫਤ ਸ਼ਰੀਅਤ, ਸ਼ਰੀਅਤ ਦਾ ਮਤਲਬ ਜੋ ਉਹਨਾਂ ਦੀ ਸ਼ਰ੍ਹਾ ਹੈ, ਜਿੱਦਾਂ ਸਾਡੀ ਮਰਿਆਦਾ ਹੁੰਦੀ ਹੈ, ਉਹਨਾਂ ਦੀ ਸ਼ਰ੍ਹਾ ਹੈ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਉਹ ਆਪਣੀ ਸ਼ਰ੍ਹਾ ਨੂੰ ਪੜ੍ਹ ਕੇ ਆਪਣੇ ਉਸ ਪਰਵਰਦਗਾਰ ਅੱਲਾ ਦੇ ਹੁਕਮ ਨੂੰ, ਕਲਾਮ ਨੂੰ ਪੜ੍ਹ ਕੇ, ਕਲਮਾ ਨੂੰ ਪੜ੍ਹ ਕੇ, ਉਸ ਦੀ ਵਡਿਆਈ ਕਰਕੇ ਜਾਂ ਉਸ ਦੀ ਸ਼ਰ੍ਹਾ ਦੇ ਮੁਤਾਬਕ ਆਪਣਾ ਜੀਵਨ ਜਿਉਂਦੇ ਨੇ, ਵਿਚਾਰ ਕਰਦੇ ਨੇ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇ ਜੇ ਭਵ ਵਿੱਚ ਬੰਦੀ ਵੇਖਣ ਕੋ ਦੀਦਾਰ। ਮਹਾਰਾਜ ਜੀ ਕਹਿੰਦੇ ਨੇ, ਰੱਬ ਦਾ ਦੀਦਾਰ ਦੇਖਣ ਦੇ ਲਈ ਬੰਦਿਆਂ ਦੇ ਵਿੱਚ ਵੀ ਉਸ ਨੂੰ, ਅੱਲਾ ਨੂੰ, ਰੱਬ ਨੂੰ ਵੇਖਣਾ ਪੈਂਦਾ ਜਾਂ ਵੇਖਣਾ ਚਾਹੀਦਾ, ਕਿਉਂਕਿ ਸਾਰੇ ਹੀ ਰੱਬ ਦੇ ਬੰਦੇ ਹਨ। ਅੱਲਾ ਨੂੰ ਦੇਖਣ ਦੇ ਲਈ ਅੱਲਾ ਦੇ ਬੰਦਿਆਂ ਵਿੱਚ ਵੇਖੋ ਜਾਂ ਵੇਖਣਾ ਚਾਹੀਦਾ ਹੈ। ਬੰਦੇ ਸੇ ਜੇ ਭਵੇ ਵਿੱਚ ਬੰਦੀ, ਸ਼ਰ੍ਹਾ ਦੇ ਮੁਤਾਬਕ ਵੇਖਣ ਕੋ ਦੀਦਾਰ। ਸੋ ਸ਼ਰ੍ਹਾ ਦੇ ਮੁਤਾਬਕ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਬੰਦੇ ਸੇ ਜੇ ਪਵੇ ਵਿੱਚ ਬੰਦੀ, ਵੇਖਣ ਕੋ ਦੀਦਾਰ। ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਹਿੰਦੂ ਸ਼ਾਸਤਰ ਦੁਆਰਾ ਉਹ ਵੀ ਆਪਣੇ ਹਰੀ ਨੂੰ ਸਲਾਹੁੰਦੇ ਨੇ, ਪੂਜਾ ਕਰਦੇ ਨੇ, ਤੀਰਥ ਨਹਾਵੈ, ਤੀਰਥ ਨਹਾਉਂਦੇ ਨੇ, ਅਰਚਾ ਪੂਜਾ, ਅਰਚਾ ਮਤਲਬ ਆਦਰ ਸਤਿਕਾਰ, ਅਗਰਵਾਸ, ਜਿਵੇਂ ਚੰਦਨ ਦੀ ਮਹਿਕ ਖਿਲਾਰਦੇ ਨੇ, ਵਾਸ਼ਨਾ ਦਿੰਦੇ ਨੇ ਹਿੰਦੂ ਲੋਕ। ਪਹਿਲਾਂ ਮੁਸਲਮਾਨਾਂ ਦੀ ਗੱਲ ਕੀਤੀ, ਤੀਰਥ ਨਹਾਵੈ, ਅਰਚਾ ਪੂਜਾ ਅਗਰਬਾਸ ਬਹਿਕਾਰ, ਉਹ ਸੁਗੰਧੀ ਵਾਲੇ ਪਦਾਰਥ ਵਰਤਦੇ ਨੇ, ਤੀਰਥਾਂ ਤੇ ਜਾਂਦੇ ਨੇ, ਨਹਾਉਂਦੇ ਨੇ। ਜੋਗੀਆਂ ਦੀ ਹੁਣ ਗੱਲ ਕਰਨ ਲੱਗੇ ਨੇ, ਜੋਗੀ ਸੁਨ ਧਿਆਵਨ ਜਿਤ ਅਲਖ ਨਾਮ ਕਰਤਾਰ। ਜੋਗੀ ਲੋਕ ਸਮਾਧੀ ਲਾਉਂਦੇ ਨੇ, ਅਲਖ ਕਹਿੰਦੇ ਨੇ, ਔਰ ਕਈ ਆਪਣੇ ਸਰੀਰ ਤੇ ਸੁਆਹ ਵੀ ਮਲਦੇ ਨੇ। ਜੋਗੀ ਸੁਨ ਧਿਆਵਨ ਜਿਤ ਅਲਖ ਨਾਮ ਕਰਤਾਰ, ਉਹ ਇਸ ਤਰ੍ਹਾਂ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਨੇ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਮਹਾਰਾਜ ਜੀ ਕਹਿੰਦੇ, ਜਿਹੜਾ ਪ੍ਰਮਾਤਮਾ ਹੈ ਉਹ ਸੂਖਮ ਹੈ, ਧਿਆਨ ਦੇਣਾ, ਉਹ ਵਿਆਪਕ ਹੈ, ਉਹ ਹੱਥ ਦੇ ਪਕੜ ਦੇ ਵਿੱਚ ਨਹੀਂ ਹੈ, ਉਹ ਨਿਰੰਜਨ ਹੈ। ਕਾਇਆ ਕਾ ਆਕਾਰ, ਉਸ ਨੂੰ ਇਸ ਜਿਹੜੀਆਂ ਸਾਡੀਆਂ ਸਥੂਲ ਇੰਦਰੀਆਂ ਨੇ, ਇਹਨਾਂ ਦੇ ਨਾਲ ਨਹੀਂ ਵੇਖਿਆ ਜਾ ਸਕਦਾ। ਜਿਹੜੀਆਂ ਸਾਡੀਆਂ ਇਹ ਅੱਖਾਂ ਨੇ, ਕੇਵਲ ਇਹਦੇ ਨਾਲ ਨਹੀਂ ਉਸ ਨੂੰ ਦੇਖਿਆ ਜਾਂਦਾ। ਜੇ ਕੇਵਲ ਇਹਨਾਂ ਅੱਖੀਆਂ ਦੇ ਨਾਲ ਦੁਨੀਆ ਪ੍ਰਮਾਤਮਾ ਦੇ ਦਰਸ਼ਨ ਕਰਦੀ ਤੇ ਫਿਰ ਭਗਤ ਸੂਰਦਾਸ ਜੀ ਗੁਰੂ ਗ੍ਰੰਥ ਸਾਹਿਬ ਜੀ ਬੈਠੇ ਨੇ, ਉਹਨਾਂ ਨੇ ਸ਼ਾਇਦ ਨਾ ਦੇਖਿਆ ਹੋਵੇ, ਕਿਉਂਕਿ ਉਹਨਾਂ ਦੀਆਂ ਅੱਖੀਆਂ ਨਹੀਂ ਸੀ। ਬੜੇ ਸੂਰਮੇ ਲੋਕ ਨੇ, ਭਗਤ ਬੰਦੇ ਨੇ ਸੂਰਮੇ, ਜਿਨ੍ਹਾਂ ਦੇ ਅੱਖੀਆਂ ਨਹੀਂ ਨੇ, ਬਲਾਈਂਡ ਨਹੀਂ ਹੈ, ਸੂਰਮੇ ਨੇ। ਉਹ ਕੀ ਪ੍ਰਮਾਤਮਾ ਨੂੰ ਨਹੀਂ ਵੇਖ ਸਕਦੇ? ਬਾਣੀ ਵਿੱਚ ਕਲੀਅਰ ਕੀਤਾ ਹੈ, ਸੂਖਮ ਮੂਰਤ ਦੀ ਵਿਚਾਰ ਹੈ। ਮਹਾਰਾਜ ਕਹਿੰਦੇ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ। ਆਹ ਬਾਣੀ ਵਿੱਚ ਲਿਖਿਆ, ਸਰੀਰ ਨਾ ਵੀ ਹੋਵੇ ਤਾਂ ਵੀ ਉਹ ਸਭ ਕੁਝ ਹੋਵੇਗਾ। ਦੇਖੋ, ਅਸੀਂ ਕਹਿੰਦੇ ਅਸੀਂ ਧਰਮਰਾਜ ਕੋਲ ਜਾਣਾ, ਅਸੀਂ ਦਰਗਾਹ ਦੇ ਵਿੱਚ ਜਾਣਾ, ਅਸੀਂ ਸੱਚਖੰਡ ਜਾਣਾ। ਇੱਕ ਸੋਚਣ ਵਾਲੀ ਵਿਚਾਰ ਹੈ, ਸਰੀਰ ਤੇ ਸਾਡਾ ਇੱਥੇ ਮਿੱਟੀ ਕਰਕੇ ਤੇ ਉਸ ਨੂੰ ਰੋੜ੍ਹ ਦਿੱਤਾ, ਸੁਆਹ ਨੂੰ, ਹੱਡੀਆਂ ਨੂੰ, ਫੁੱਲਾਂ ਨੂੰ। ਤੇ ਜੇ ਇਹ ਚੀਜ਼ ਅਸੀਂ ਮੰਨਦੇ ਹਾਂ ਵੀ ਕੋਈ ਚੀਜ਼ ਉੱਥੇ ਜਾਂਦੀ ਹੈ ਜਿਹੜੀ ਰਸਤਾ ਤੈਅ ਕਰਦੀ ਹੈ, ਜਿਹੜੀ ਦਰਗਾਹ ਵਿੱਚ ਜਾਂਦੀ ਹੈ, ਜਿਹੜੀ ਗੋਦ ਵਿੱਚ ਬਹਿੰਦੀ ਹੈ, ਬਸ ਫਿਰ ਉਹੀ ਰੱਬ ਹੈ, ਉਹੀ ਜੋਤ ਹੈ, ਤੇ ਉਸ ਦੀ ਪਹਿਚਾਣ ਅਸੀਂ ਕਰਨੀ ਹੈ।
ਉਹਦੇ ਲਈ ਸਾਨੂੰ ਸੰਗਤ ਚਾਹੀਦੀ ਹੈ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸੋ ਪ੍ਰਮਾਤਮਾ ਦਾ ਆਕਾਰ ਨਹੀਂ ਹੈ, ਸੂਖਮ ਹੈ, ਵਿਆਪਕ ਹੈ, ਪਰ ਉਹ ਹੈ, ਬਿਲਕੁਲ ਹੈ। ਤੇ ਸਤੀਆ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਮਹਾਰਾਜ ਜੀ ਕਹਿੰਦੇ ਨੇ, ਦੁਨੀਆ ਦੇ ਵਿੱਚ ਸਤੀ ਦਾ ਮਤਲਬ ਇੱਥੇ ਉਹ ਸਤੀ ਨਹੀਂ ਜਿਹੜੀ ਸੜ ਜਾਂਦੀ ਸੀ। ਸਤੀਆ ਦਾ ਇੱਥੇ ਅਰਥ ਹੈ ਸਤੀਆਂ ਨਹੀਂ, ਸਤੀਆ। ਸਤੀਆ ਮਤਲਬ ਦਾਨੀ ਮਨੁੱਖ। ਕਹਿੰਦੇ ਜਿਹੜੇ ਦਾਨੀ ਮਨੁੱਖ ਹੁੰਦੇ ਨੇ, ਉਹ ਸਬਰ ਤੇ ਸੰਤੋਖੀ ਹੁੰਦੇ ਨੇ। ਸਤੀਆ, ਇੱਥੇ ਵਿਸਰਾਮ ਲਾ ਸਕਦੇ ਹਾਂ। ਸਤੀਆ ਮਨ ਸੰਤੋਖ ਉਪਜੈ। ਜਿਹੜੇ ਪੁੰਨ ਕਰਨ ਵਾਲੇ ਹੁੰਦੇ ਨੇ, ਦਾਨੀ ਪੁਰਖ ਹੁੰਦੇ ਨੇ, ਨੇਕ ਇਨਸਾਨ ਹੁੰਦੇ ਨੇ, ਭਲੇ ਪੁਰਖ ਹੁੰਦੇ ਨੇ, ਪਰਉਪਕਾਰੀ ਮਨੁੱਖ ਹੁੰਦੇ ਨੇ, ਉਹਨਾਂ ਦੇ ਮਨ ਵਿੱਚ ਸਬਰ ਤੇ ਸੰਤੋਖ, ਖੁਸ਼ੀ, ਉਤਸ਼ਾਹ ਹੁੰਦਾ। ਦੇਣੇ ਕੈ ਵਿਚਾਰ। ਸੰਤੋਖੀ ਪਰਉਪਕਾਰੀ ਹਮੇਸ਼ਾ ਦੇਣ ਦੀ ਭਾਵਨਾ ਬਣਾਈ ਰੱਖਦੇ ਨੇ। ਬੜਾ ਸੋਹਣਾ ਵਿਚਾਰ ਹੈ। ਸਤੀਆ, ਦਾਨੀ ਮਨੁੱਖ, ਪੁੰਨ ਕਰਨ ਵਾਲੇ, ਮਨ ਸੰਤੋਖ ਹੀ ਉਪਜੇ, ਉਹਨਾਂ ਵਿੱਚ ਸਬਰ ਸੰਤੋਖ ਰੱਜੇ ਹੋਏ ਹੁੰਦੇ ਨੇ। ਦੇਣੇ ਕੈ ਵਿਚਾਰ, ਉਹਨਾਂ ਦਾ ਦੇਣ ਦਾ ਵਿਚਾਰ ਹੀ ਬਣਿਆ ਰਹਿੰਦਾ ਵੀ ਕਿੱਥੇ ਸੇਵਾ ਕਰੀਏ, ਕਿੱਥੇ ਸੇਵਾ ਕਰਕੇ ਪੁੰਨ ਕਮਾਈਏ। ਥੋੜ੍ਹੇ ਜਿਹੇ ਘਰ ਫਾਲਤੂ ਪੈਸੇ ਹੁੰਦੇ ਨੇ, ਆਪਾਂ ਕਹਿੰਦੇ ਹਾਂ, ਘਰ ਦੇ ਕਹਿੰਦੇ, "ਚੱਲ ਇੱਥੇ ਕੀ ਕਰਨੇ, ਬੈਂਕ 'ਚ ਜਮ੍ਹਾਂ ਕਰਾ ਆਓ।" ਸਹੀ ਗੱਲ ਹੈ, ਕਰਾਉਣੇ ਚਾਹੀਦੇ, ਘਰ ਕੀ ਕਰਦੇ ਨੇ, ਉਹਦਾ ਕੀ ਫਾਇਦਾ? ਜਿਹੜੇ ਸੰਤੋਖੀ ਹੁੰਦੇ ਨੇ, ਉਹਨਾਂ ਨੂੰ ਰੱਬ ਨੇ ਇੰਨੀ ਸੋਝੀ ਦਿੱਤੀ ਹੁੰਦੀ, ਉਹ ਕਹਿੰਦੇ, "ਚੱਲ ਗੁਰੂ ਨਾਨਕ ਦੇ ਬੈਂਕ 'ਚ ਜਮ੍ਹਾਂ ਕਰਾਈਏ, ਚੱਲ ਪੁੰਨ ਵਿੱਚ ਥੋੜ੍ਹੇ ਲਾ ਦਈਏ, ਸੇਵਾ ਵਿੱਚ ਥੋੜ੍ਹੇ ਲਾ ਦਈਏ, ਕਿਸੇ ਦੀ ਹੈਲਪ ਕਰ ਦਈਏ, ਕਿਸੇ ਗਰੀਬ ਦੀ ਮਦਦ ਕਰ ਦਈਏ।" ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਵੱਡਾ ਕਾਰਜ ਕਰਕੇ ਸਾਨੂੰ ਦਿਖਾ ਦਿੱਤਾ ਸੀ। ਸਾਨੂੰ ਸਿੱਖਾਂ ਨੂੰ ਕਹਿੰਦੇ ਨੇ, 20 ਦੇ ਵਿੱਚੋਂ ਜੇ ਸਾਡੇ ਕੋਲ 100 ਆ ਤੇ ਦਸਵੰਧ ਕੱਢ ਦਿਓ 10। 100 ਦੇ ਵਿੱਚੋਂ 10 ਕੱਢਣੇ ਸੌਖੇ ਨੇ, 1000 ਦੇ ਵਿੱਚੋਂ 100 ਕੱਢਣਾ ਸੌਖਾ, ਲੱਖ ਦੇ ਵਿੱਚੋਂ 10,000 ਕੱਢਣਾ ਸੌਖਾ, ਕਰੋੜ ਦੇ ਵਿੱਚੋਂ 10 ਲੱਖ ਕੱਢਣਾ ਔਖਾ ਹੈ। ਧਿਆਨ ਦੇਣਾ। 10 ਵਸਤੂ ਲੈ ਪਾਛੇ ਪਾਵੇ, ਸਤੀਆ ਮਨ ਸੰਤੋਖ ਉਪਜੈ ਆਇਆ। 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵੀ ਖੋਟ ਗਵਾਵੇ। ਏਕ ਭੀ ਨਾ ਦੇ, 10 ਭੀ ਲੈ, 10 ਭੀ ਹਿਰ ਲੈ, ਤੋ ਮੂੜਾ ਕਹੋ ਕਹਾ ਕਰੇ। ਮਹਾਰਾਜ ਜੀ ਕਹਿੰਦੇ, ਅਸਲ ਦੇ ਵਿੱਚ ਸੱਚੀ ਗੱਲ ਇਹ ਕਹੀ ਮਹਾਰਾਜ ਜੀ ਨੇ, ਤੇਰੇ ਸਵਾਸਾਂ ਦਾ ਤੇ ਕਮਾਈ ਦਾ ਦਸਵੰਧ ਉਹਦਾ ਸੀ, ਉਹਦਾ ਸੀ। ਤੇ ਜੇ ਤੂੰ ਉਹ ਵੀ ਖਾ ਲਿਆ, ਫਿਰ ਤੂੰ ਚੋਰ ਹੈ। ਕਿੱਦਾਂ? ਬਾਣੀ ਦੀ ਪੰਕਤੀ ਪੜ੍ਹਦਾ, ਕਬੀਰ ਧਰਤੀ ਸਾਧ ਕੀ ਤਸਕਰ। ਤਸਕਰ ਕਿਹਨੂੰ ਕਹਿੰਦੇ ਨੇ? ਕਈ ਅਰਥ ਨੇ ਮਹਾਨ ਕੋਸ਼ ਮੁਤਾਬਕ। ਤਸਕਰ ਬੈਸੇ ਗਾਹੇ। ਇਹ ਕਹਿੰਦੇ ਰੱਬ ਦੇ ਪਿਆਰਿਆਂ ਦੀ ਧਰਤੀ, ਪੂਜਾ ਪੁੰਨ ਦਾਨ ਵਾਲੀ ਧਰਤੀ ਨੂੰ ਮੱਲ ਕੇ ਬਹਿ ਗਏ ਹੋ।
ਚੋਰ। ਤੇ ਉਹ ਛੱਡਦਾ ਹੀ ਨਹੀਂ, ਸੰਤੋਖੀ ਨਹੀਂ ਨਾ ਹੈ। ਸੋ ਜਿਹੜਾ ਸੰਤੋਖੀ ਹੈ, ਪਰਉਪਕਾਰੀ ਹੈ, ਉਹ ਫਿਰ ਐਦਾਂ ਦੀ ਬਿਰਤੀ ਬਣ ਜਾਂਦੀ ਹੈ। ਬਾਪੂ ਕਹਿੰਦਾ, ਨਾਨਕ, 20 ਲੈ ਜਾ ਤੇ ਫਿਰ ਪੂੰਜੀ ਰਾਸ ਪਾ ਲੈ, ਕੋਈ ਸਮਾਨ ਲੈ ਆ ਖਰੀਦ ਕੇ, ਤੇ ਤੂੰ ਕੋਈ ਕੰਮ ਕਾਜ ਕਰ ਲੈ। ਸਾਡਾ ਬਾਪੂ ਗੁਰੂ ਨਾਨਕ ਕੀ ਕਰਦਾ? ਮੈਂ ਸਾਖੀ ਨਹੀਂ ਸੁਣਾਉਂਦਾ, ਪ੍ਰਮਾਣ ਦਿੰਨਾ, ਜੋ ਸਤੀਆ ਮਨ ਸੰਤੋਖ ਉਪਜੇ। ਪਰਉਪਕਾਰੀ ਤੇ ਪੁੰਨੀ ਮਨੁੱਖ, ਉਹ ਕੀ ਕਰਦੇ ਨੇ? ਉਹ 20ਾਂ ਦੇ ਵਿੱਚੋਂ ਦੋ ਹੀ ਬਣਦੇ ਨੇ 10%, ਵੀ 2 ਰੁਪਈਆ, 2 ਰੁਪਈਆ ਤਾਂ ਬਹੁਤ ਸੀ, 2 ਰੁਪਈਏ ਦਾ ਲਿਫਾਫਾ ਭਰ ਕੇ ਬੋਰੇ 'ਚ ਲੈ ਆਉਂਦੇ ਸਮਾਨ। ਪਰ ਉਹ 20 ਦਾ ਜਿਹੜਾ ਉਹ ਤੇ ਗੱਡਾ ਹੀ ਭਰ ਕੇ ਲੈ, 20 ਦਾ 20। ਐਦਾਂ ਦਾ ਗੁਰੂ ਸਾਡਾ। ਉਹ 20 ਦੇ 20 ਲਿਆ ਕੇ ਲੀੜੇ ਕੱਪੜੇ ਦੇ ਦਿੱਤੇ, ਲੰਗਰ ਪਾਣੀ ਛਕਾ ਦਿੱਤਾ, ਉਹਦੇ ਬਦਲੇ ਘਰੋਂ ਅਪਸ਼ਬਦ ਵੀ ਸੁਣੇ ਤੇ ਚਪੇੜਾਂ ਵੀ ਖਾਧੀਆਂ। ਇਹ ਹੈ ਸਾਡੀ ਫਿਲਾਸਫੀ, ਇਹ ਹੈ ਸਾਡੇ ਗੁਰੂ ਨਾਨਕ ਦਾ ਘਰ। ਐਵੇਂ ਥੋੜ੍ਹੋ ਸਿੱਖ ਸਾਰੀ ਦੁਨੀਆ ਤੇ ਰਾਜ ਕਰਦੇ ਪਏ ਸੇਵਾ ਦੇ ਨਾਂ ਤੇ, ਪੁੰਨ ਦੇ ਨਾਂ ਤੇ। ਬਾਬੇ ਦਾ ਦਿੱਤਾ ਖਜ਼ਾਨਾ ਸਾਡੇ ਬਾਪੂ ਨੇ ਸਾਰਾ ਹੀ ਲਾ ਦਿੱਤਾ, ਸਾਰਾ ਹੀ। ਦਸਵਾਂ ਨਹੀਂ, ਅਸੀਂ ਤੇ ਦਸਵਾਂ ਕੱਢਦੇ ਹਾਂ। ਜੇ ਫਿਰ ਦਸਵਾਂ ਵੀ ਕੱਢਣ ਲੱਗੇ ਕੋਈ ਥੋੜ੍ਹਾ ਜਿਹਾ ਢਿੱਲਾ ਢਿੱਲਾ ਰਵੇ, ਫਿਰ ਤੇ ਮਹਾਰਾਜ ਕਹਿੰਦੇ ਹੋਰ ਸੁਣਾ ਦਿੰਦੇ ਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ। ਦੇਖੋ, ਦਿੱਤਾ ਮਾਲਕ ਦਾ, ਉਹਦੇ ਦਿੱਤੇ ਦੇ ਵਿੱਚੋਂ ਵੀ ਦਿਲ ਘਟਦਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਅੰਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਠੀਕ ਹੈ ਜੀ, ਜਿੰਨੇ ਮਰਜ਼ੀ ਤਰੀਕੇ ਨਾਲ ਇਕੱਠਾ ਕਰ ਲੈ। ਮਹਾਰਾਜ ਜੀ ਕਹਿੰਦੇ ਵੀ ਤੈਨੂੰ ਸਾਰਾ ਹਿਸਾਬ ਕਿਤਾਬ ਪੁੱਛਿਆ ਜਾਣਾ ਹੈ। ਜਿਵੇਂ ਵਿਜੀਲੈਂਸ ਵਾਲੇ ਆ ਜਾਂਦੇ ਨੇ, ਦਗੜ ਦਗੜ ਕਰਦੇ, ਖਿਮਾ ਕਰ ਦੇਣਾ, CBI ਵਾਲੇ ਆ ਜਾਂਦੇ ਨਾ, ਕਹਿੰਦੇ ਚਲੋ ਵੀ ਕੱਢੋ ਸਾਰੇ ਵਾਊਚਰ ਤੇ ਸਾਰੀਆਂ ਜੋ ਵੀ ਸਟੇਟਮੈਂਟਾਂ ਸਭ ਲੈ ਆਉਂਦੇ ਨੇ। ਕਹਿੰਦੇ ਇੰਨੇ ਪੈਸੇ ਇੰਨੇ ਚਿਰ 'ਚ ਕਿੱਥੋਂ ਆਏ? ਹਿਸਾਬ ਲੈਂਦੇ ਨੇ। ਧਰਮ ਰਾਏ ਜਬ ਲੇਖਾ ਮੰਗੇ, ਉਹਨੇ ਵੀ ਹਿਸਾਬ ਲੈਣਾ ਭਾਈ ਵੀ ਇਹ ਕਿੱਦਾਂ ਕਿੱਦਾਂ ਕੀਤਾ ਹੈ। ਜੇ ਕੀਤਾ ਤੇ ਉਹਦੇ ਵਿੱਚੋਂ ਕੁਝ ਕੀਤਾ, ਜੇ ਕੀਤਾ ਤੇ ਮੱਚ ਬੈਟਰ, ਜੇ ਨਹੀਂ ਕੀਤਾ ਤੇ ਫਿਰ ਲੇਖਾ ਲੀਜੈ ਤਿਲ ਜਿਉ ਪੀੜੀ। ਕਿਉਂਕਿ ਤੂੰ ਵਾਅਦਾ ਕੀਤਾ ਸੀ ਗਰਭ ਦੇ ਵਿੱਚ ਵੀ ਮੈਂ ਸਾਰਾ ਕੁਝ ਇਹ ਚੀਜ਼ ਕਰਾਂਗਾ। ਜਠਰ ਅਗਨ ਦੇ ਵਿੱਚ ਕਹਿੰਦਾ ਸੀ, ਪੁੱਠਾ ਜਦੋਂ ਸੀ, ਮੈਨੂੰ ਬਾਹਰ ਕੱਢ ਦੇ, ਮੈਂ ਸਿੱਧੇ ਕੰਮ ਕਰਾਂਗਾ। ਜਦੋਂ ਪੁੱਠਾ ਸੀ ਤੇ ਸਿਮਰਨ ਕਰਦਾ ਸੀ, ਜਦੋਂ ਸਿੱਧਾ ਸੀ ਤੇ ਪੁੱਠਾ ਕੰਮ। ਖਿਮਾ ਕਰਨਾ, ਸਾਰੇ ਨਹੀਂ। ਜਦੋਂ ਪੁੱਠਾ ਸੀ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣਹਾਰੇ। ਜਦ ਪੁੱਠਾ ਸੀ, ਕਰਮ ਸਿੱਧੇ ਸੀ, ਬਿਰਤੀ ਰੱਬ ਨਾਲ ਜੁੜੀ ਸੀ। ਜਦ ਇਹਦੀਆਂ ਅਰਦਾਸਾਂ ਕਰਕੇ ਰੱਬ ਨੇ ਸਿੱਧਾ ਕੀਤਾ, ਲਿਵ ਛੁੜਕੀ, ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਏ। ਵਿੱਚੋਂ ਗਰਭੇ ਨਿਕਲ ਆਇਆ ਖਸਮ ਵਿਸਾਰ, ਦੁਨੀ ਚਿਤ ਲਾਇਆ। ਇਹ ਥੋੜ੍ਹੇ ਚਿਰ ਬਾਅਦ ਕਹਿੰਦਾ, ਤੂੰ ਕੌਣ ਬਈ? ਰੱਬ ਨੂੰ ਕਹਿੰਦਾ। ਜਿਹੜਾ ਤਰਕਵਾਦੀ ਬੰਦਾ ਅੱਜ ਦੇ ਯੁੱਗ ਦੇ ਵਿੱਚ, ਉਹ ਤੇ ਰੱਬ ਦੇ ਨਾਂ ਤੇ ਲੜ ਪੈਂਦਾ, ਲੜਾਈ ਕਰ ਦਿੰਦਾ। ਜਿਹੜਾ ਨਹੀਂ ਮੰਨਦਾ, ਜਿਹੜਾ ਨਾਸਤਿਕ ਬੰਦਾ, ਉਹ ਵਾਰੇ ਨਹੀਂ ਆਉਣ ਦਿੰਦਾ। ਤੇ ਇੱਕ ਦਿਨ ਉਹ ਵਾਅਦਾ ਕਰਦਾ ਸੀ, ਮੁੱਕਰ ਗਿਆ। ਸੋ ਸਤੀਆ ਮਨ ਸੰਤੋਖੀ ਉਪਜੈ, ਦੇਣੇ ਕੇ ਵਿਚਾਰ। ਪੁੰਨ ਵਾਲੇ ਮਨੁੱਖ, ਸਬਰ ਸੰਤੋਖੀ ਮਨੁੱਖ ਭਲਾ ਕਰਨ ਲਈ ਸੋਚ ਰਹੇ ਰਹਿੰਦੇ ਨੇ। ਉਹ ਅਸਲੀ ਖਜ਼ਾਨੇ ਵਿੱਚ ਆਪਣਾ ਜੋ ਧਨ ਹੈ ਜਮ੍ਹਾਂ ਕਰਾ ਦਿੰਦੇ ਨੇ। ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਸੋ ਮਹਾਰਾਜ ਜੀ ਕਹਿੰਦੇ, ਮਾਲਕ ਨੂੰ ਅਸੀਂ ਦਿੰਦੇ ਤੇ ਹਾਂ, ਮਤਲਬ ਖਿਮਾ ਕਰਨਾ, ਮਾਲਕ ਦੇ ਅੱਗੇ ਭੇਟ ਤੇ ਕਰਦੇ ਹਾਂ, ਸੇਵਾ ਦੇ ਵਿੱਚ ਦਿੰਦਾ ਸਾਨੂੰ ਮਾਲਕ ਹੈ, ਅਸੀਂ ਥੋੜ੍ਹਾ ਬਹੁਤਾ ਦਸਵੰਧ ਦੇ ਰੂਪ ਵਿੱਚ ਦਿੰਦੇ ਹਾਂ। ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਅਸੀਂ ਦੇ ਕੇ ਵਡਿਆਈ ਭਾਲਦੇ ਹਾਂ ਤੇ ਫਿਰ ਸਹਸਾ ਗੁਣਾ ਹੋਰ, ਅਸੀਂ ਕਹਿੰਦੇ ਹੋਰ ਦੇ, ਦਿੱਤਾ ਨਹੀਂ ਤੈਨੂੰ। ਖਿਮਾ ਕਰਨਾ, ਭੇਟ ਨਹੀਂ ਅਹਿਸਾਨ। ਬਿਰਲਾ ਹੋਏਗਾ ਜਿਹੜਾ ਭੇਟ ਕਰਕੇ ਕਹਿੰਦਾ, ਮਹਾਰਾਜ ਜੀ ਨਾ ਨਾ, ਜਿਸ ਕੀ ਵਸਤ ਤਿਸ ਆਗੇ ਰਾਖੇ। ਜਿਹੜਾ ਕਹਿੰਦਾ, ਹਾਂ ਬਈ ਦਿੱਤਾ ਨਹੀਂ, ਸਰੋਪਾ ਕਿੱਦਾਂ ਭੁੱਲ ਗਏ ਵੀ ਤੁਸੀਂ? ਦਿੱਤੇ ਅਸੀਂ ਇੰਨੇ, ਸੋ ਖਿਮਾ ਕਰਨਾ, ਕਿੱਦਾਂ ਭੁੱਲ ਗਿਆ ਬਈ ਮੇਰਾ ਨਾਮ? ਜਿਹੜਾ ਇੱਥੇ ਹੀ ਫਸਿਆ ਨਾ, ਖਿਮਾ ਕਰਨਾ, ਉਹ ਫਿਰ ਬਹੁਤ ਦੂਰ ਹੈ ਅਜੇ ਤੱਕ, ਅਜੇ ਮੰਜ਼ਿਲ ਬਹੁਤ ਦੂਰ ਹੈ। ਸਮਾਂ ਨਹੀਂ, ਜਿਨ੍ਹਾਂ ਨੇ ਇੰਨਾ ਇੰਨਾ ਕਰ ਦਿੱਤਾ, ਉਹ ਪਿੱਛੇ ਜਾ ਕੇ ਬਹਿ ਗਏ ਸੰਗਤ ਦੇ ਅਖੀਰ ਦੇ ਵਿੱਚ। ਭਾਈ ਹਰਪਾਲ ਦੀ ਸਾਖੀ ਆਉਂਦੀ, ਪਠਾਨ ਨੂੰ ਆਪਣੀ ਧੀ ਦਾ ਵੀ ਰਿਸ਼ਤਾ ਦੇ ਦਿੱਤਾ ਤੇ ਭੈਣ ਦਾ ਵੀ ਦੇ ਦਿੱਤਾ। ਗੁਰੂ ਨੇ ਕੋਈ ਚੀਜ਼ ਮੰਗਾਈ ਸੀ, ਉਹ ਲੈ ਆਇਆ। ਚੁੱਪ ਕਰਕੇ ਰੱਖ ਕੇ ਨਾ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਪਿੱਛੇ ਜਾ ਕੇ ਬਹਿ ਗਿਆ। ਇਹ ਨਹੀਂ ਦੱਸਿਆ ਵੀ ਮੈਂ ਜੀ ਆਹ ਕੀਤਾ, ਮੈਂ ਜੀ ਕੋਠਾ ਪਵਾ ਦਿੱਤਾ, ਮੈਂ ਜੀ ਆਹ ਕਰ ਦਿੱਤਾ, ਮੈਂ ਜੀ ਇੰਨੇ ਲੱਖ ਦੇ ਦਿੱਤਾ, ਪਿੱਛੇ ਜਾ ਕੇ ਬਹਿ ਗਿਆ। ਤੇ ਮਹਾਰਾਜ ਤੇ ਜਾਣਦੇ ਆ ਨਾ, ਆਪਾਂ ਲੋਕਾਂ ਦੀ ਖੁਸ਼ੀ ਕੀ ਲੈਣੀ ਹੈ? ਮਹਾਰਾਜ ਜਾਣਦਾ, ਖੁਸ਼ੀ ਮਾਲਕ ਕੋਲ ਲੈਣੀ ਹੈ। ਮਹਾਰਾਜ ਉੱਥੋਂ ਉੱਠ ਕੇ ਉੱਥੋਂ ਉਹਨੂੰ ਲੈਣ ਗਏ, ਕਹਿੰਦੇ, ਪੁੱਤ ਉੱਠ, ਦੱਸਿਆ ਹੀ ਨਹੀਂ ਤੂੰ ਕੁਛ, ਅਸੀਂ ਜਾਣਦੇ ਹਾਂ ਤੂੰ ਕੀ ਕੀਤਾ। ਫਿਰ ਜੋ ਕੁਝ ਕੀਤਾ ਸਾਖੀ ਹੈ। ਸੋ ਕਹਿਣ ਦਾ ਮਤਲਬ, ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਸੰਸਾਰ ਉਹਨਾਂ ਦਾਨੀਆਂ ਦੀ ਵਡਿਆਈ ਕਰਦਾ ਹੈ, ਖਿਮਾ ਕਰਨਾ। ਇੱਕ ਗਰੀਬ ਬੰਦਾ ਹੈ, ਵਿਚਾਰ ਚੋਂ ਵਿਚਾਰ ਆ ਜਾਂਦਾ ਹੈ, ਜ਼ਰੂਰੀ ਹੈ। ਇੱਕ ਰਿਕਸ਼ਾ ਪੁੱਲਰ ਹੈ, ਇੱਕ ਦਿਹਾੜੀ ਦੱਪੇ ਵਾਲਾ, ਉਹ ਵਿਚਾਰਾ ਸੰਗਦਾ ਸੰਗਦਾ ਵਿਚਾਰਾ ਕਿਤੇ ਉਹ 10 ਰੁਪਏ ਵੀ ਬੜੀ ਸੰਗ ਨਾਲ ਦਿੰਦਾ ਹੈ। ਤੇ ਹੁਣ ਇੱਕ ਬੰਦਾ ਦੇ ਦਿੰਦਾ 1000 ਰੁਪਈਆ, ਇਹ ਨਹੀਂ ਵੀ 1000 ਵਾਲਾ ਬਹੁਤ ਵੱਡਾ ਹੋ ਗਿਆ ਤੇ ਜਿਹਨੇ 20 ਦਿੱਤੇ ਉਹ ਛੋਟਾ ਹੋ ਗਿਆ। ਉਹਦੇ 20 ਬੜੇ ਬਹੁਤ ਨੇ, ਉਹਦੇ 10 ਹੀ ਬਹੁਤ ਨੇ, ਉਹਦਾ ਇੱਕੋ ਹੀ ਬੜਾ ਹੈ।
ਤੇ ਜੇ ਮਾਲਕ ਨੇ ਕਿਸੇ ਨੂੰ ਜ਼ਿਆਦਾ ਦਿੱਤਾ, ਉਹਨੇ ਜਾਂ ਉਹਦਾ ਵੀ ਚੰਗਾ, ਦੋਨਾਂ ਦੇ ਪ੍ਰਵਾਨ ਨੇ, ਪਰ ਕੰਪੈਰੀਜ਼ਨ ਨਾ ਹੋਵੇ ਭਈ ਉਹਨੂੰ ਆਪਾਂ ਥੋੜ੍ਹਾ ਨੀਵਾਂ ਨੀਵਾਂ ਰੱਖੀਏ, ਖਿਮਾ ਕਰਨਾ। ਤੇ ਜਿਹੜਾ ਕੋਈ ਬਹੁਤਾ ਹੋਵੇ ਤੇ ਉਹਨੂੰ ਅਪ, ਉਹ ਤੇ ਫਿਰ ਕੰਪੈਰੀਜ਼ਨ ਹੋ ਗਈ ਨਾ, ਤੁਲਨਾ ਹੋ ਗਈ। ਇੱਥੇ ਤੇ ਬਰਾਬਰਤਾ ਹੈ, ਇੱਥੇ ਤੇ ਕੌਡੀ ਰੱਖੇ ਉਹਦਾ ਵੀ ਬਰਾਬਰ ਤੇ ਲੱਖ ਰੱਖੇ ਉਹ ਵੀ ਬਰਾਬਰ। ਤੇ ਜ਼ਿਆਦਾ ਵਾਲਾ ਜੇ ਅਪ ਹੋਵੇ ਤੇ ਥੋੜ੍ਹੇ ਵਾਲਾ ਥੱਲੇ ਹੋ ਜੇ, ਫਿਰ ਇੱਥੇ ਸਮਾਨਤਾ, ਫਿਰ ਦ੍ਰਿਸ਼ਟੀ ਨਹੀਂ ਰਹੀ। ਇੱਥੇ ਸਭ ਬਰਾਬਰ ਨੇ। ਸੋ ਚੋਰਾਂ ਯਾਰਾਂ ਤੇ ਕੂੜਿਆਰਾਂ ਖਾਰਾ ਬਾਵੇਕਾਰ। ਬਾਕੀ ਇਸ ਦੇ ਉਲਟ ਮਹਾਰਾਜ ਜੀ ਕਹਿੰਦੇ, ਦੁਨੀਆ ਵਿੱਚ ਚੋਰੀਆਂ ਕਰਨ ਵਾਲੇ, ਯਾਰੀਆਂ ਕਰਨ ਵਾਲੇ, ਇਸਤਰੀ ਗਾਮੀ, ਕਾਮ ਵਾਲੇ, ਝੂਠੇ, ਭੈੜੇ ਤੇ ਵਿਕਾਰੀ ਵੀ ਬੜੇ ਹਨ। ਜਿੱਥੇ ਪੁੰਨੀ ਹਨ, ਉੱਥੇ ਇਸ ਤਰ੍ਹਾਂ ਦੇ ਵੀ ਹਨ। ਚੋਰਾਂ ਯਾਰਾਂ ਤੈ ਕੂੜਿਆਰਾਂ ਖਾਰਾ ਬਾ ਵੇਕਾਰ। ਇਕ ਹੁੰਦਾ ਖਾਏ ਚਲੇ ਥਾਉ, ਤਿਨਾ ਭੀ ਕਾਈ ਕਾਰ। ਸੋ ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ, ਜਿਸ ਦੇਖੋ ਬਹੁਤ ਡੂੰਘੀਆਂ ਵਿਚਾਰਾਂ ਨੇ, ਕਹਿੰਦੇ ਜਿਨ੍ਹਾਂ ਨੇ ਵਿਕਾਰੀ ਹੋ ਕੇ ਵਿਕਾਰ ਕਮਾ ਲਏ, ਇਕ ਹੁੰਦਾ ਖਾਏ ਚਲੇ ਥਾਉ, ਤਿਨਾ ਭੀ ਕਾਈ ਕਾਰ, ਉਹਨਾਂ ਨੇ ਪਿਛਲੀ ਕਮਾਈ ਨੂੰ ਮੁਕਾ ਕੇ ਹੱਥ ਖਾਲੀ ਕਰ ਲਏ। ਜਿਨ੍ਹਾਂ ਨੇ ਗਲਤ ਕਰਮ ਕਰ ਲਏ, ਧਿਆਨ ਦੇਣਾ, ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕੁਛ ਗਲਤ ਕਰ ਲਿਆ, ਉਹਨਾਂ ਨੇ ਜਿਹੜਾ ਪਿੱਛੇ ਪੁੰਨਦਾਨ ਕੀਤਾ, ਉਹਦੇ ਬਾਰੇ ਪੰਕਤੀ ਪੜ੍ਹ ਦਿੰਦੇ ਹਾਂ ਅਖੀਰ ਵਿੱਚ। ਕਹਿੰਦੇ ਬਈ, ਇਹ ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਹਫਲ ਭਈ ਸਭ ਸੇਵਾ। ਉਹਦੇ ਵਿੱਚ ਚਾਹੇ ਮੈਂ ਵਕਤਾ, ਚਾਹੇ ਤੁਸੀਂ ਸਰੋਤੇ ਹੋ। ਜੇ ਵਾਸ਼ਨਾ ਦੇ ਵਿਕਾਰੀ, ਜੇ ਗਲਤ ਮਲਤ ਗੰਦੀ ਨਿਗਾਹ ਨਾਲ ਤੱਕੀ ਜਾਂਦਾ ਕਿਸੇ ਨੂੰ, ਜੋ ਸਮਾਂ ਨਹੀਂ ਮੈਂ ਖੋਲ੍ਹ ਕੇ ਦੱਸਾਂ, ਤੇ ਜੇ ਕ੍ਰੋਧੀ, ਲੋਭੀ, ਮੋਹੀ, ਹੰਕਾਰੀ, ਨਿੰਦਿਆ ਕਰਨ ਵਾਲਾ, ਚੁਗਲੀ, ਬਦਖੋਈ ਕਰਨ ਵਾਲਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਹਫਲ ਭਈ ਸਭ ਸੇਵਾ। ਇਕ ਹੁੰਦਾ ਖਾਏ ਚਲੇ ਥਾਉ, ਤਿਨਾ ਭੀ ਕਾਈ ਕਾਰ। ਸੋ ਇਹ ਕਰਤਾਰ ਦੇ ਰੰਗ ਨੇ। ਮਹਾਰਾਜ ਜੀ ਕਹਿੰਦੇ, ਜਲ ਥਲ ਜੀਆਂ ਪੁਰੀਆਂ ਲੋਆ ਆਕਾਰ ਆਕਾਰ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਕਮਾਈ ਕਰਨੀ ਔਖੀ ਤੇ ਹੈ, ਪਰ ਉਹਨੂੰ ਸਾਂਭਣਾ ਬੜਾ ਔਖਾ ਹੈ। ਉਹ ਸੌਖਾ ਨਹੀਂ। ਜੇ ਕਿਸੇ ਨੇ ਸਾਂਭ ਲਈ ਨਾ, ਹੋ ਸਕਦਾ ਕੋਈ ਕਮਾਈ ਕਰ ਲੇ, ਜੇ ਸਾਂਭਣੀ ਨਾ ਆਈ ਨਾ, ਫਿਰ ਕੀਤੀ ਕਮਾਈ ਦਾ ਵੀ ਕੋਈ ਫਾਇਦਾ ਨਹੀਂ। ਕਈ ਘਰਾਂ ਵਿੱਚ ਬੜੀਆਂ ਸਿਆਣੀਆਂ ਮਾਵਾਂ, ਭੈਣਾਂ, ਧੀਆਂ ਇਸ ਤਰ੍ਹਾਂ ਹੁੰਦੀਆਂ ਨੇ, ਉਹ ਭਾਵੇਂ ਪਤੀ ਦੀ ਥੋੜ੍ਹੀ ਕਮਾਈ ਹੋਵੇ, ਉਹਦੇ ਵਿੱਚ ਵੀ ਬਰਕਤ ਲਿਆ ਦਿੰਦੀਆਂ ਨੇ। ਤੇ ਕਈਆਂ ਨੂੰ, ਜਿਨ੍ਹਾਂ ਨੂੰ ਨਹੀਂ ਚੱਜ ਹੁੰਦਾ, ਉਹ ਰੋੜ੍ਹ ਦਿੰਦੀਆਂ ਨੇ, ਰੋੜ੍ਹ ਕੇ ਖਤਮ ਕਰ ਦਿੰਦੀਆਂ ਨੇ। ਖਿਮਾ ਕਰਨਾ, ਸਾਰਿਆਂ ਲਈ ਮੈਂ ਕਦੀ ਵੀ ਸ਼ਬਦ ਨਹੀਂ ਵਰਤਦਾ। ਜਿਹੜੇ ਸਾਂਭਦੇ ਨੇ ਘਰ ਨੂੰ, ਚੰਗੇ ਨੇ। ਓਏ ਜੇ ਆਖੇ ਤੂੰ ਹੈ, ਸੋ ਤੂੰ ਹੈ ਜਾਣੇ, ਤਿਨਾ ਵੀ ਤੇਰੀ ਸਾਰ। ਸੋ ਉਹ ਸਾਰੇ ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ ਨੇ, ਓਏ ਜੇ ਆਖੇ ਸੋ ਤੂੰ ਹੈ ਜਾਣੇ, ਜਿਹੜੇ ਵੀ ਤੈਨੂੰ ਸਿਮਰਦੇ ਨੇ, ਤੇਰਾ ਨਾਮ ਲੈਂਦੇ ਨੇ, ਤੈਨੂੰ ਯਾਦ ਕਰਦੇ ਨੇ, ਤੂੰ ਉਹਨਾਂ ਸਾਰਿਆਂ ਨੂੰ ਜਾਣਦਾ, ਸਾਰਿਆਂ ਦੀ ਸਾਰ ਲੈਂਦਾ ਤੇ ਸਾਰਿਆਂ ਨੂੰ ਸੱਚੇ ਪਾਤਸ਼ਾਹ ਮਿਹਰ ਕਰਕੇ ਪਾਲਦਾ। ਨਾਨਕ ਭਗਤਾਂ ਭੁਖ ਸਲਾਹਨ ਸੱਚ ਨਾਮ ਆਧਾਰ। ਸੋ ਉਹਨਾਂ ਨੂੰ, ਭਗਤਾਂ ਨੂੰ ਸਿਫਤ ਕਰਨ ਦੀ ਜਿਹੜੀ ਤਾਂਘ ਲੱਗੀ ਰਹਿੰਦੀ ਹੈ ਤੇ ਸਦਾ ਅਟਲ ਰਹਿਣ ਵਾਲਾ ਨਾਮ ਉਹਨਾਂ ਦਾ ਆਸਰਾ ਬਣਿਆ ਰਹਿੰਦਾ। ਨਾਨਕ ਭਗਤਾਂ ਭੁੱਖ ਸਲਾਹਨ, ਸਲਾਹਨ ਮਤਲਬ ਸਿਫਤ ਸਲਾਹ ਦੀ ਭੁੱਖ ਲੱਗੀ ਰਹਿੰਦੀ ਹੈ। ਸੱਚ ਨਾਮ ਆਧਾਰ, ਉਹਨਾਂ ਦਾ ਆਸਰਾ ਨਾਮ ਰਹਿੰਦਾ। ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਛਾਰ। ਉਹ ਦਿਨ ਰਾਤ ਆਨੰਦ ਵਿੱਚ ਰਹਿੰਦੇ ਨੇ, ਖੁਸ਼ੀ ਵਿੱਚ ਰਹਿੰਦੇ ਨੇ ਤੇ ਭਿੱਜੇ ਰਹਿੰਦੇ ਨੇ। ਸੋ ਆਓ ਥੋੜ੍ਹੀ ਵਿਚਾਰਾਂ ਜਿਹੜੀਆਂ ਉਹ ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਅਗਲਾ ਜਿਹੜਾ ਸ਼ਲੋਕ ਆ ਰਿਹਾ ਨਾ, ਮਿੱਟੀ ਮੁਸਲਮਾਨ ਕੀ, ਇਹਦਾ ਬੜਾ ਪਿਆਰਾ ਜਿਹੜਾ ਨਾ ਵਿਚਾਰ ਹੈ, ਉਹ ਕੱਲ੍ਹ ਨੂੰ ਆਪਾਂ ਕਰਾਂਗੇ। ਮਿੱਟੀ ਮੁਸਲਮਾਨ ਕੀ ਪੀੜੇ ਪਈ ਘੁਮਿਆਰ, ਘੜ ਭੰਡੀ ਟਾਕੀਐ ਜਲਦੀ ਕਰੇ ਪੁਕਾਰ। ਕਿੱਦਾਂ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕਰਦੇ ਨੇ। ਸੋ ਗੁਰੂ ਸਾਹਿਬ ਮਿਹਰ ਕਰਨ। ਸ਼ਬਦ ਦੀ ਵਿਚਾਰ ਮਹਾਰਾਜ ਜੀ ਨੇ ਬੜੀ ਭਾਵਨਾ ਦੇ ਨਾਲ ਤੇ ਸੱਚੇ ਪਾਤਸ਼ਾਹ ਨੇ ਮਿਹਰ ਕਰਕੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਮਹਾਰਾਜ ਸਭ ਦੇ ਹਿਰਦਿਆਂ ਤੇ ਵਸਾਵੇ ਔਰ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਦੇਖੋ, ਇੱਕ ਇਮਾਨਦਾਰ ਆਫੀਸਰ ਬੰਦਾ, ਇੱਕ ਸਟ੍ਰਿਕਟ ਬੰਦਾ ਆਫੀਸਰ, ਉਹ ਕਦੀ ਵੀ ਸਾਰਿਆਂ ਨੂੰ ਅੱਛਾ ਨਹੀਂ ਲੱਗੇਗਾ। ਧਿਆਨ ਦੇਣਾ, ਜਿਹੜਾ ਡਿਸਿਪਲਿਨ ਵਿੱਚ ਰਹਿਣ ਵਾਲਾ, ਸੱਚ ਦੇ ਰਾਹ ਤੇ ਚੱਲਣ ਵਾਲਾ, ਸਾਈਨ ਸਾਰਿਆਂ ਨੂੰ ਹਾਜ਼ਰ ਕਰਨ ਵਾਲਾ ਲਾਈਨ ਵਿੱਚ, ਉਹ ਬੰਦਾ ਕਦੀ ਵੀ ਕਿਸੇ ਨੂੰ ਚੰਗਾ ਨਹੀਂ ਲੱਗੇਗਾ। ਜਿਹੜਾ ਅਸੀਂ ਰੋਜ਼ ਇੱਥੇ ਸੱਚ ਬੋਲਦੇ ਹਾਂ ਨਾ, ਖਿਮਾ ਕਰਨਾ, ਸਾਰਿਆਂ ਨੂੰ ਅੱਛਾ ਨਹੀਂ ਲੱਗਦਾ, ਪਰ ਸੱਚ ਬੋਲਣਾ ਬਹੁਤ ਜ਼ਰੂਰੀ ਹੈ, ਸੱਚ ਕਹਿਣਾ ਬਹੁਤ ਜ਼ਰੂਰੀ ਹੈ। ਤੇ ਜੇ ਕੋਈ ਸੱਚ ਨੂੰ ਲੁਕੋ ਕੇ ਰੱਖੇਗਾ, ਬਹੁਤ ਵੱਡਾ ਉਹ ਪਾਪੀ ਹੋਏਗਾ ਤੇ ਉਹਨੂੰ ਕੀ ਸਜ਼ਾ ਮਿਲਣੀ, ਕੋਈ ਅੰਦਾਜ਼ਾ ਨਹੀਂ ਹੈ। ਇਸ ਕਰਕੇ ਜਦੋਂ ਕਿਸੇ ਨੂੰ ਕੋਈ ਪਦ ਜਾਂ ਸੀਟ ਮਿਲ ਜਾਵੇ, ਅਹੁਦਾ ਮਿਲ ਜਾਏ, ਉਹਦਾ ਫਰਜ਼ ਬਣਦਾ ਹੈ ਇਮਾਨਦਾਰੀ ਦੇ ਨਾਲ ਉਹ ਆਪਣੇ ਅਹੁਦੇ ਦਾ ਇਸਤੇਮਾਲ ਕਰੇ ਔਰ ਜੋ ਵਿਚਰਨਾ, ਜੋ ਕਰਨਾ, ਉਹ ਵਧੀਆ ਤਰੀਕੇ ਨਾਲ ਕਰੇ। ਇਸ ਕਰਕੇ ਸੱਚ ਨੂੰ ਸੁਣ ਕੇ, ਭਾਵੇਂ ਟਰੁੱਥ is bitter ਹੈ, ਪਰ ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਕੰਡਾ ਬਹੁਤ ਤੰਗ ਕਰਦਾ ਹੈ, ਜਿਉਂ ਜਿਉਂ ਚਲੈ ਚੁਭੈ ਦੁੱਖ ਪਾਵੈ ਜਮਕਾਲ ਸਹਸ ਡੰਡਾ। ਹੰਕਾਰ ਦਾ ਕੰਡਾ ਬੜਾ ਤੰਗ ਕਰਦਾ, ਜੋ ਕੰਡਾ ਨਿਕਲ ਜਾਂਦਾ ਬੰਦਾ ਠੀਕ, ਨਹੀਂ ਤੇ ਜਿੱਥੇ ਕੰਡਾ ਚੁਭਿਆ ਹੁੰਦਾ, ਮੁੜ ਮੁੜ ਧਿਆਨ ਉੱਥੇ ਜਾਂਦਾ, ਬਾਣੀ ਕੰਡੇ ਕੱਢਦੀ ਹੈ। ਸੋ ਇੰਨੀ ਸੇਵਾ ਪ੍ਰਵਾਨ ਕਰਨੀ। ਗੁਰਬਾਣੀ ਦਾ ਆਪ ਜੀ ਨੇ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ। ਮਹਾਰਾਜ ਤਿਲ ਤਿਲ ਭੇਟ ਕੀਤਾ ਤੁਹਾਡਾ ਲੇਖੇ ਵਿੱਚ ਲਾਵੇ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਵੇ, ਸਭ ਨੂੰ ਤੰਦਰੁਸਤੀਆਂ, ਸਭ ਦੇ ਬੱਚਿਆਂ ਨੂੰ ਖੁਸ਼ੀਆਂ, ਕਾਰੋਬਾਰ ਕਾਮਯਾਬੀਆਂ ਬਖਸ਼ਿਸ਼ ਕਰੇ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।